ਖਬਰ Ferozepur ਤੋਂ ਸਾਹਮਣੇ ਆ ਰਹੀ ਹੈ, ਜਿੱਥੇ Ferozepur ਦੇ ਪਿੰਡ ਖੰਭਿਆਂ ਸਵੇਰ ਦੀ ਸੈਰ ਕਰਨ ਲਈ ਜਾ ਰਹੇ ਪਤੀ ਪਤਨੀ ਦੇ ਵਿੱਚ ਕਿਸੇ ਅਣਪਛਾਤੇ ਵਿਅਕਤੀ ਵੱਲੋਂ ਮੋਟਰਸਾਈਕਲ ਮਾਰ ਕੇ ਟੱਕਰ ਮਾਰ ਦਿੱਤੀ, ਜਿਸ ਦੇ ਵਿੱਚ ਵਿਅਕਤੀ ਦਾ ਪੱਟ ਟੁੱਟ ਗਿਆ, ਜਿਸ ਨੂੰ Ferozepur ਦੇ ਸਿਵਲ ਹਸਪੀਟਲ ਦੇ ਵਿੱਚ ਭਰਤੀ ਕਰਾਇਆ ਗਿਆ ਹੈ। ਜ਼ਖਮੀ ਵਿਅਕਤੀ ਨੇ ਗੁਹਾਰ ਲਗਾਈ ਹੈ ਕਿ ਉਹਨੂੰ ਬਣਦਾ ਇਨਸਾਫ ਦਿੱਤਾ ਜਾਵੇ ਤਾਂ ਜੋ ਉਸ ਦਾ ਸਹੀ ਤਰ੍ਹਾਂ ਇਲਾਜ ਹੋ ਸਕੇ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ। Ferozepur ਤੋਂ ਰਾਏਵੀਰ ਸਿੰਘ ਕਚੂਰਾ ਦੀ ਰਿਪੋਰਟ।
ਲੱਗਬਾਜੀ ਸੀਗੀ ਜੀ।
ਉਹ ਕਹਿੰਦੀ ਵੀ ਅੱਜ ਇੱਥੇ ਮੈਂ ਉਹਦੀ ਮੰਮੀ
ਅੱਛਾ ਜੀ।
ਅਤੇ ਮੋਟਰਸਾਈਕਲ ਅੱਗੋਂ ਦੀ ਅਸੀਂ ਪੈਦਲ ਜਾ ਰਹੇ ਸੀ ਅਤੇ ਅੱਗੋਂ ਦੀ ਮੋਟਰਸਾਈਕਲ ਤੇਜ਼ ਕਰਕੇ ਅਤੇ ਮਾਰਿਆ।
ਵੀ ਆ ਗਈ ਹੈ। ਉਹ ਨਾ ਚੱਕ ਕੇ ਕਰਨਾ ਪੈਂਦਾ ਮੈਂ ਤੇ ਸੋਨੂੰ ਦੇ
ਉਹਨਾਂ ਦਾ ਨਾਮ ਪਤਾ ਤੁਹਾਨੂੰ?
ਬਿੱਲਾ ਬਿੱਲਾ ਉਹਨੂੰ ਕਹਿੰਦੇ ਆ, ਕਟਿੰਗ ਦਾ ਕੰਮ ਕਰਦਾ ਜੀ।
ਤਾਈ ਕਹਿੰਦੀ ਮੇਰੀ ਗੱਲ ਕਰਾ ਦੇ, ਤੇਰੀ ਮੰਮੀ ਨੂੰ ਕਹਿ ਦਿੰਦੀ ਤਾਂ ਕਰਕੇ।
ਜੀ, ਅਤੇ ਪਹਿਲਾਂ ਦਰਖਾਸਤ ਦਿੱਤੀ ਸਰ ਕਿਤੇ?
ਨਹੀਂ, ਪਹਿਲੇ ਨਹੀਂ ਦਿੱਤੀ ਵੈਸੇ। ਥਾਣੇ ਵਾਲੇ ਆਏ ਸੀਗੇ, ਉਹ ਉਹਦਾ ਮੋਟਰਸਾਈਕਲ ਲੈ ਗਏ ਸੀਗੇ।
ਜੀ, ਕਿਹੜਾ ਪਿੰਡ ਹੈ ਜੀ?
ਆਪਣਾ ਪਿੰਡ ਖੰਭਾ ਹੈ ਜੀ।
ਹੁਣ ਕੀ ਮੰਗ ਕਰਨਾ ਚਾਹੁੰਦੇ ਹੋ ਜੀ ਤੁਸੀਂ?
ਸਰ, ਇਹਨਾਂ 'ਤੇ ਕਾਰਵਾਈ ਕੀਤੀ ਜਾਵੇ ਅਤੇ ਇਹੀ ਮੰਗ ਹੈ ਆਪਣੀ।
ਕੀ ਨਾਮ ਹੈ ਸਰ?
ਸੰਦੀਪ ਸਿੰਘ ਜੀ।
ਸਰ, ਕੀ ਮਾਮਲਾ ਕੀ ਹੈ ਜੀ?
ਜੀ, ਅਸੀਂ ਸੈਰ ਕਰਨ ਜਾ ਰਹੇ ਸੀਗੇ ਖੰਬੇ ਪਿੰਡ ਤੋਂ ਬਿੱਟੂ ਕਦੀਮ ਨੂੰ ਅਤੇ ਸਾਹਮਣੇ ਆ ਕੇ ਜੀ ਮੋਟਰਸਾਈਕਲ ਮਾਰਤਾ ਜੀ ਸਿੱਧਾ ਇਹ 'ਚ ਅਤੇ ਲੱਤ ਫ੍ਰੈਕਚਰ ਕਰਤੀ ਜੀ।
ਜੀ। ਅੱਛਾ, ਕਿੰਨੀਆਂ ਸੱਟਾਂ ਲੱਗੀਆਂ?
ਜਾਂ ਬਹੁਤ ਜ਼ਿਆਦਾ ਸੱਟਾਂ ਲੱਗੀਆਂ ਜੀ, ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਜੀ।
ਸਾਰੇ ਸਰੀਰ 'ਤੇ ਜੀ।
ਅਤੇ ਅਧਿਕਾਰੀ ਦਾ ਨਾਮ ਕੋਈ ਹੈ?
ਹਾਂਜੀ।
ਜਿਹਨੇ ਮਾਰਿਆ ਉਹਦਾ ਨਾਮ ਕੋਈ ਹੈ? ਕੀ ਨਾ
ਉਹਦਾ ਨਾਮ ਬਿੱਲਾ ਬਿੱਲਾ ਕਹਿੰਦੇ ਆ ਜੀ, ਕਟਿੰਗ ਦਾ ਕੰਮ ਕਰਦੇ ਆ ਜੀ।
ਕੀ ਇਹ ਪਹਿਲਾਂ ਜਾਣੂ ਸੀ ਕਿ ਮਤਲਬ ਲਗਬਾਜੀ ਕਾਹਤੋਂ ਸੀ ਕੀ?
ਜੀ, ਬਾਅਦ 'ਚ ਪਤਾ ਲੱਗਿਆ ਜੀ ਸਾਨੂੰ।
ਕਿਸੇ ਨੇ ਦੱਸਿਆ?
ਹਾਂਜੀ।
ਜੀ। ਕਿੱਥੇ ਕਿੱਥੇ ਸੱਟਾਂ ਲੱਗੀਆਂ?
ਆਹ ਉਂਗਲ ਟੁੱਟ ਗਈ ਹੈ ਜੀ।
ਪੱਟ ਸਾਰਾ ਫ੍ਰੈਕਚਰ
ਆਹ ਪੱਟ ਸਾਰਾ ਫ੍ਰੈਕਚਰ ਹੋ ਗਿਆ।
ਮੂੰਹ ਤੇ।
ਸਰ, ਕੀ ਮਾਮਲਾ ਹੈ ਜੀ?
ਮਾਮਲਾ ਜੀ ਇਹਨਾਂ ਦੀ ਕੋਈ ਪਹਿਲਾਂ ਲਾਗ ਡਾਟ ਸੀ ਜੀ, ਇਸ ਕਰਕੇ ਉਹ ਬੰਦਿਆਂ ਨੇ ਕਤਲ ਕਰਨ ਦੇ ਇਰਾਦੇ 'ਚ ਆਏ ਸੀ ਜੀ। ਮੋਟਰਸਾਈਕਲ ਮਾਰ ਕੇ ਇਹਨਾਂ ਨੂੰ ਸਿੱਟ ਕੇ ਤੇ ਭੱਜ ਗਏ ਜੀ।
ਕਿਹੜਾ ਪਿੰਡ ਹੈ ਸਰ ਆਪਣਾ?
ਖੰਭਾ ਪਿੰਡ ਹੈ ਜੀ।
ਤੁਸੀਂ ਇਹਨਾਂ ਦੇ ਬ੍ਰਦਰ ਹੈ?
ਹਾਂਜੀ ਹਾਂਜੀ, ਬ੍ਰਦਰ ਹੀ ਆ ਜੀ। ਇਹਨਾਂ ਦੇ ਇਹੀ ਚਾਹੁੰਦੇ ਜੀ ਜੋ ਇਹਨਾਂ ਦੀ ਬਣਦੀ ਕਾਰਵਾਈ ਕੀਤੀ ਜਾਏ ਜੀ।